ਕੀ ਨਤੀਜਾ ਨਿਕਲਿਆ? ਤੁਸੀਂ ਚੋਣਾਂ ਵੀ ਲੜੀਆਂ ਨੇ।
ਜਿਨ੍ਹਾਂ ਨੂੰ ਲੋਕ ਪੰਥਕ ਪੰਥਕ ਕਹਿ ਕੇ ਵੋਟਾਂ ਪਾਉਂਦੇ ਸੀ, ਅੱਜ ਉਹ ਕਟਹਿਰੇ 'ਚ ਖੜੇ ਹੋ ਕੇ ਮੰਨ ਗਏ ਉਹ ਪੰਥਕ ਨਹੀਂ ਸੀ।
ਹੂੰ S G P C ਤੋਂ ਤੁਸੀਂ ਬਾਹਰ ਹੋ, ਕੀ ਤੁਹਾਨੂੰ ਪੈਨਸ਼ਨ ਆਉਂਦੀ ਹਜੇ ਵੀ S G P C ਵੱਲੋਂ?
ਮੇਰੀ ਪੈਨਸ਼ਨ ਗੁਰੂ ਪੰਥ ਹੈ।
ਹੂੰ
ਜਦੋਂ ਮੈਂ ਵਾਜਾ ਖੋਲ ਕੇ ਕੀਰਤਨ ਕਰਦਾ ਹੈ ਨਾ, ਉਹ ਜਿਹੜੇ ਦਸ ਦਸ ਰੁਪਈਏ ਜਾਂ ਵੀਹ ਰੁਪਈਏ, ਸੌ ਰੁਪਈਏ ਮੇਰੇ ਵਾਜੇ ਤੇ ਰੱਖ ਦਿੰਦੇ ਆ, ਉਹ ਮੇਰੀ ਪੈਨਸ਼ਨ ਹੈ।
ਲੋਕ ਤਾਂ ਤੁਹਾਡੇ ਖਿਲਾਫ ਇਹ ਵੀ ਪੋਸਟਾਂ ਪਾਉਂਦੇ ਨੇ, ਕਹਿੰਦੇ ਕਿ ਵਡਾਲਾ ਸਾਹਿਬ ਦੇ ਤਾਂ ਰਿਸ਼ਤੇਦਾਰ ਵੀ ਬੜੇ S G P C ਦੇ ਵਿੱਚ ਲੱਗੇ ਹੋਏ ਨੇ, ਵੱਡਿਆਂ ਅਹੁਦਿਆਂ ਦੇ ਉੱਤੇ ਕੰਮ ਕਰ ਰਹੇ ਨੇ, ਤਾਂ ਕਹਿੰਦੇ ਵੀ ਖਾਣਾ ਵੀ ਉੱਥੋਂ ਹੀ ਆ ਤੇ ਭੰਡਦੇ ਵੀ S G P C ਨੂੰ ਨੇ।
ਇਹ ਤਾਂ ਤੁਸੀਂ ਕਹਿ ਦਿੱਤਾ ਵੀ ਭਾਈ ਬਲਦੇਵ ਸਿੰਘ ਦੇ ਰਿਸ਼ਤੇਦਾਰ ਲੱਗੇ ਨੇ, ਤੁਹਾਡੀ ਜ਼ਬਾਨ ਮੇਰੇ ਵਰੀ ਕਿਉਂ ਬੰਦ ਹੋ ਗਈ ਵੀ ਬਲਦੇਵ ਸਿੰਘ ਨੂੰ ਕਿਹੜੀ ਵਜ੍ਹਾ ਕਾਰਨ ਕੱਢਿਆ, ਡਿਸਮਿਸ ਕੀਤਾ ਹੈ? ਵਜ੍ਹਾ ਪੰਜ ਸਾਲ ਤੋਂ ਅਸੀਂ ਬੈਠੇ ਹਾਂ ਤੇ ਤੁਹਾਡਾ ਸਵਾਲ ਇਹ ਮੈਨੂੰ ਆ ਕਿ ਤੁਹਾਨੂੰ ਹੁਣ ਤੱਕ ਉੱਥੋਂ ਕੀ ਲੱਭਿਆ? ਤੁਹਾਡਾ ਸਵਾਲ ਮੈਨੂੰ ਨਹੀਂ ਸੀ ਬਣਦਾ, ਇਹ ਮੁੱਖ ਮੰਤਰੀ ਨੂੰ ਕਰਨਾ ਬਣਦਾ ਸੀ। ਤੁਹਾਡਾ ਸਵਾਲ ਤੁਹਾਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਰਨਾ ਬਣਦਾ ਸੀ, ਤਖਤਾਂ ਦੇ jathedar ਨੂੰ ਕਰਨਾ ਬਣਦਾ ਸੀ। ਉਹ ਜਿਹੜੇ ਪੰਜ ਸਾਲ ਤੋਂ ਬੈਠੇ ਨੇ, ਕੀ ਉਹ ਬੰਦੇ ਨਹੀਂ? ਉਹਨਾਂ ਦਾ ਕੋਈ ਹੱਕ ਨਹੀਂ? ਉਹ ਕੋਈ ਨਿੱਜੀ ਨੌਕਰੀ ਲਈ ਬੈਠੇ ਆ? ਇਹ ਸਵਾਲ ਮੈਨੂੰ ਕਰਨ ਦੀ ਬਜਾਏ ਮੇਰੀ ਭੈਣ ਮੁੱਖ ਮੰਤਰੀ ਨੂੰ ਕਰਦੀ, ਪ੍ਰਧਾਨ ਨੂੰ, ਧਾਮੀ ਨੂੰ ਕਰਦੀ, jathedar akal takhat ਨੂੰ ਕਰਦੀ।
ਜੀ ਬਿਲਕੁਲ, ਇਹ ਸਵਾਲ ਸਭ ਨੂੰ ਹੋਣਾ ਚਾਹੀਦਾ। ਜਿਵੇਂ ਜਿਵੇਂ ਸਾਡੇ ਕੋਲ ਜਿਹੜੀ ਜਿਹੜੀ ਸ਼ਖਸੀਅਤ ਆਊਗੀ, ਹਰ ਕਿਸੇ ਨੂੰ ਪੁੱਛਿਆ ਜਾਊਗਾ।
ਮੈਨੂੰ ਤਾਂ ਤੁਸੀਂ ਮੈਨੂੰ ਤਾਂ ਤੁਸੀਂ ਸ਼ਾਬਾਸ਼ ਦਿਓ ਵੀ ਪੰਜ ਸਾਲ ਹੋ ਗਏ ਆ ਵੀ ਭਾਈ ਤੂੰ ਬੈਠਾ ਕਿਵੇਂ ਆ, ਤੇਰੇ ਮਗਰ ਤਾਂ ਕੋਈ ਹੈ ਨਹੀਂ।
ਹੂੰ ਜੀ ਹੂੰ ਅੱਜ ਸਾਡੇ ਨਾਲ ਮੌਜੂਦ ਨੇ ਸਿੱਖ ਸਦਭਾਵਨਾ ਦਲ ਅਤੇ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤੋਂ ਭਾਈ ਬਲਦੇਵ ਸਿੰਘ ਵਡਾਲਾ। ਪੰਥਕ ਮੁੱਦਿਆਂ ਦੇ ਉੱਤੇ ਇਹਨਾਂ ਦੇ ਨਾਲ ਅੱਜ ਵਿਚਾਰ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਗੱਲ ਪੰਥ ਦੀ ਹੋ ਰਹੀ ਵਡਾਲਾ ਸਾਹਿਬ, ਪੰਥ ਦੀ ਗੱਲ ਹੋ ਰਹੀ ਹੈ ਤੇ ਪੰਥ ਹੀ ਇਕੱਠਾ ਨਹੀਂ ਹੈ, ਕਾਰਨ ਕੀ ਹੈ ਇਹਦੇ ਪਿੱਛੇ?
ਕਾਰਨ ਇਹ ਹੈ ਕਿ ਪੰਥ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਨੇ ਘੁਸਪੈਠ ਕਰ ਗਈਆਂ ਨੇ ਤੇ ਵੇਖਣ ਨੂੰ ਲੱਗਦਾ ਹੁੰਦਾ ਵੀ ਉਹੀ ਕੁਛ ਹੈ, ਪਰ ਅੰਦਰ ਕੁਛ ਹੋਰ ਹੁੰਦਾ ਹੈ।
ਹੂੰ ਹੂੰ
ਤੇ ਵੱਡੀ ਗੱਲ ਇਹ ਹੈ ਕਿ ਜਦੋਂ ਅਬਦਾਲੀਆਂ ਨੂੰ ਘੇਰਿਆ, ਜ਼ਕਰੀਆਂ ਦੀ ਸਟੇਟਮੈਂਟ ਪੜ੍ਹੋ, ਉਹ ਕਹਿੰਦੇ ਵੀ ਸਿੱਖ ਇੰਨੇ ਮਾਰਸ਼ਲ, ਪੰਥ ਇੰਨਾ ਤਕੜਾ ਕਿਉਂ ਆ ਕਿ ਸਵਾ ਲੱਖ ਨਾਲ ਲੜ ਜਾਂਦਾ।
ਹੂੰ
ਇਹਦਾ ਵੱਡਾ ਕਾਰਨ ਲੱਭੋ ਕੀ ਹੈ? ਇਹ ਤਾਂ ਮੰਨ ਲਿਆ ਕਿ ਅੰਮ੍ਰਿਤ ਛਕਦੇ ਆ, ਬਾਣੀ ਪੜ੍ਹਦੇ ਆ, ਨਿਤਨੇਮ ਕਰਦੇ ਆ, ਭਲਾ ਮੰਗਦੇ ਆ, ਇਹ ਮੰਨ ਲਿਆ। ਇਹਨਾਂ 'ਚ ਹੋਰ ਕਿਹੜੀ ਬਰੀਕੀ ਹੈ? ਉਹ ਕਹਿੰਦਾ ਵੱਡੀ ਗੱਲ ਇਹਨਾਂ 'ਚ ਇਹ ਹੈ, ਹੈ ਇਨਮੇ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਤ ਜਾਨ। ਕਹਿੰਦੇ ਇਹਨਾਂ ਦੇ ਸਾਹਮਣੇ ਦੁਸ਼ਮਣ ਦਾ ਵੀ ਬੱਚਾ ਅਜੇ ਉਹਦੇ ਤੇ ਵਾਰ ਨਹੀਂ ਕਰਦੇ, ਇਹ ਬੱਚਾ ਬਜ਼ੁਰਗ ਧੀ ਭੈਣ ਦਾ ਅਦਬ ਕਰਦੇ ਆ। ਉਹ ਕਹਿੰਦਾ ਫਿਰ ਇਹਨਾਂ ਦੇ ਇਤਫਾਕ ਤੇ ਸੱਟ ਮਾਰੀ ਜਾਏ। ਤੇ ਅੱਜ ਓਕੇ ਸਮੇਂ 'ਚ ਇਤਫਾਕ ਤੇ ਸੱਟ ਵੱਜੀ ਆ, ਜਿਹਦਾ ਕਿਤੇ ਨਾ ਕਿਤੇ ਪੰਥਕ ਸੇਵਾਦਾਰ ਸ਼ਿਕਾਰ ਹੋਏ ਨੇ ਤੇ ਜਿਨ੍ਹਾਂ ਦੀ ਮੁੜ ਸੁਰਜੀਤੀ ਵਾਸਤੇ ਅੱਜ ਅਸੀਂ ਜਿਹੜਾ ਪ੍ਰੋਗਰਾਮ ਕਹਿ ਰਹੇ ਹਾਂ ਕਿ ਇੱਕੀ ਫਰਵਰੀ ਨੂੰ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਆਓ ਪੰਥਕ ਏਕਤਾ ਦੀ ਅਰਦਾਸ ਸ੍ਰੀ akal takth sahib ਵਿਖੇ ਕਰੀਏ।
ਹੂੰ ਹੂੰ
ਇਹ ਅਰਦਾਸ ਏਕਤਾ ਦੀ ਗੱਲ ਇਸੇ ਲਈ ਕਰ ਰਹੇ ਹਾਂ ਕਿ ਪੰਥ ਦਾ ਜਿਹੜਾ ਇਤਫਾਕ ਹੈ ਉਸ ਨੂੰ ਮੁੜ ਬਹਾਲ ਕੀਤਾ ਜਾਏ। ਤੇ ਕੋਈ ਗੱਲ ਨਹੀਂ, ਸਮੇਂ ਦੇ ਨਾਲ ਕਦੇ-ਕਦੇ ਗਰਦਿਸ਼ 'ਚ ਕਈ ਕੁਛ ਗਵਾਚਦਾ ਹੈ, ਪਰ ਮੁੜ ਸੁਰਜੀਤ ਹੁੰਦਾ ਹੈ।
ਹੂੰ
ਆਸ ਹੈ ਕਿ ਅਸੀਂ ਪੰਥਕ ਏਕੇ 'ਚ ਜ਼ਰੂਰ ਸਫਲ ਹੋਵਾਂਗੇ।
SGPC ਦੀ ਗੱਲ ਕਰੀਏ ਤਾਂ ਜਿੰਨੇ ਵੀ ਪੰਥਕ ਨੇ ਉਹ ਇੱਕੋ ਨਾਰਾ ਦਿੰਦੇ ਨੇ ਕਿ SGPC ਜਿਹੜੀ ਇੱਕ ਪਰਿਵਾਰ ਦੇ ਅਧੀਨ ਹੈ, ਇਸ ਨੂੰ ਆਜ਼ਾਦ ਕਰਾਉਣਾ। ਇਸ ਦਾ ਬਦਲ ਕੀ ਹੈ? ਜੇ ਗੱਲ ਕੀਤੀ ਜਾਵੇ ਤਾਂ ਅਕਾਲੀਆਂ ਦੀ ਸਰਕਾਰ ਸੀ, ਬਦਲ ਕੇ ਕਾਂਗਰਸ ਆ ਗਈ, ਕਾਂਗਰਸ ਬਦਲ ਕੇ ਅੱਗੋਂ ਆਮ ਆਦਮੀ ਪਾਰਟੀ ਆ ਗਈ, ਪਰ ਫਿਰ ਵੀ ਲੋਕ ਜਿਹੜੇ ਉਹ ਗੱਲਾਂ ਤਾਂ ਕਰ ਹੀ ਰਹੇ ਨੇ। ਇਸ ਦਾ ਬਦਲ ਕੀ ਹੈ ਇਹਦਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਦਲ ਉਹੀ ਹੈ ਜਿਹੜਾ ਉੱਨੀ ਸੌ ਵੀਹ ਬਾਰਾਂ ਅਕਤੂਬਰ ਨੂੰ ਭਾਈ ਮਹਿਤਾਬ ਸਿੰਘ ਬੀਰ ਹੋਣਾ ਨੇ ਲਿਆਂਦਾ ਸੀਗਾ। ਉਹ ਗੁਣਤੰਤਰ ਦੇ ਨਾਮ ਤੇ ਚੋਣ ਹੋਈ ਸੀ, ਗਣਤੰਤਰ ਦੇ ਨਾਮ ਤੇ ਨਹੀਂ ਸੀ ਚੁਣੇ ਗਏ।
ਹੂੰ
ਸਿਰਾਂ ਦੀ ਗੱਲ ਨਹੀਂ ਸੀ, ਸਮਝ ਦੀ ਗੱਲ ਸੀਗੀ। ਤੇ ਅੱਜ ਵੀ ਸਾਨੂੰ ਇਲੈਕਸ਼ਨ ਤੋਂ ਹਟ ਕੇ ਸਿਲੈਕਸ਼ਨ ਜੇ ਅਸੀਂ ਕਰਦੇ ਹਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਬਰਕਰਾਰ ਰੱਖਣ ਲਈ ਸਿੱਖ akal takth sahib ਜੀ ਦੀ ਛਤਰ ਛਾਇਆ ਹੇਠ ਤਰਜਮਾਨੀ ਲਈ ਬਦਲ ਬਣ ਸਕਦੇ ਆ।
ਹੂੰ
ਤੇ ਜੇ ਇਲੈਕਸ਼ਨ ਸਿਸਟਮ 'ਚ ਰਹਿ ਕੇ ਉਹ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਲੜਦੇ ਰਹਿਣਗੇ ਤੇ ਫਿਰ ਬਦਲੇ ਦੀ ਭਾਵਨਾ ਤਾਂ ਰਹਿ ਗਈ, ਪਰ ਬਦਲ ਨਹੀਂ ਲੱਭੇਗਾ।
ਇਹ ਵੀ ਵੱਡਾ ਸਵਾਲ ਹੈ ਕਿ ਜਿਵੇਂ ਗੱਲ ਕਰੀਏ jathedar ਰਣਜੀਤ ਸਿੰਘ ਹੋਣੇ ਆ, ਭਾਈ ਅੰਮ੍ਰਿਤਪਾਲ ਸਿੰਘ ਹੋਣੇ, ਉਹ ਵੀ ਸਭ SGPC ਨੂੰ ਆਜ਼ਾਦ ਕਰਾਉਣ ਦੀ ਗੱਲ ਕਰਦੇ ਆ, akal takhat sahib ਨੂੰ ਆਜ਼ਾਦ ਕਰਾਉਣ ਦੀ ਗੱਲ ਕਰਦੇ ਆ। ਤੁਸੀਂ ਵੀ ਉਸੇ ਦੌੜ ਦੇ ਵਿੱਚ ਲੱਗੇ ਹੋਏ ਹੋ, ਕਾਫੀ ਲੰਬਾ ਸਮਾਂ ਹੋ ਗਿਆ ਤੁਹਾਨੂੰ ਵੀ ਸੰਘਰਸ਼ ਕਰਦਿਆਂ ਨੂੰ, ਪਰ ਲੱਗਦਾ ਨਹੀਂ ਪੰਥ ਦਾ ਜਦ ਤੱਕ ਆਪਸੀ ਰਲੇਵਾਂ ਨਹੀਂ ਹੁੰਦਾ ਉਦੋਂ ਤੱਕ ਤੁਸੀਂ ਲੋਕਾਂ ਨੂੰ ਕੀ ਜੋੜੋਗੇ ਆਪਣੇ ਨਾਲ?
ਹਾਂ, ਇਹ ਜੋ ਤੁਸੀਂ ਮਹਿਸੂਸ ਕਰ ਰਹੇ ਹੋ ਮੈਂ ਵੀ ਕਰ ਰਿਹਾ।
ਹੂੰ
ਇਸੇ ਨੂੰ ਮਹਿਸੂਸ ਕਰਦਿਆਂ ਅੱਜ ਅਸੀਂ ਪਹਿਲ ਕਦਮੀ ਕਰ ਲਈ ਆ ਵੀ ਇੱਕੀ ਫਰਵਰੀ ਨੂੰ ਕਿਉਂ ਨਾ ਹੋਏ ਵੀ ਭਾਈ ਰਣਜੀਤ ਸਿੰਘ ਨੇ ਜਾਂ ਬਾਕੀ ਸਾਡੀਆਂ ਜਥੇਬੰਦੀਆਂ ਨੇ, ਇਹ ਨਾ ਤੇ ਗੋਲਕ ਚੋਰ ਨੇ, ਨਾ ਇਹ ਪ੍ਰਧਾਨਗੀ ਦੇ ਭੁੱਖੇ ਆ।
ਤੇ ਫਿਰ ਸਾਡੇ ਵਖਰੇਵੇਂ ਕਿਉਂ?
ਹੂੰ
ਇਸ ਲਈ ਇੱਕੀ ਫਰਵਰੀ ਦਾ ਜਿਹੜਾ ਪ੍ਰੋਗਰਾਮ ਆ, ਇਹ ਏਕਤਾ ਲਈ ਹੀ ਦਿੱਤਾ ਗਿਆ।
ਹੂੰ ਅੱਛਾ, ਤੁਸੀਂ ਵੀ ਲਗਾਤਾਰ, ਜਿਵੇਂ ਮੈਂ ਗੱਲ ਕੀਤੀ ਹੈ, ਸੰਘਰਸ਼ ਕੀਤੀ ਹੈ, ਚੋਣਾਂ ਵੀ ਲੜੀਆਂ ਨੇ। ਤੁਹਾਡੇ ਦਸਾਂ ਬਾਰਾਂ ਸਾਲਾਂ ਦੇ ਇਸ ਸੰਘਰਸ਼ ਦਾ ਹੁਣ ਤੱਕ ਤੁਹਾਨੂੰ ਨਤੀਜਾ ਕੀ ਮਿਲਿਆ? ਕੀ ਨਤੀਜਾ ਨਿਕਲਿਆ? ਤੁਸੀਂ ਚੋਣਾਂ ਵੀ ਲੜੀਆਂ ਨੇ।
ਨਤੀਜਾ ਇਹ ਨਿਕਲਿਆ ਕਿ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਸੌ ਸਾਲ ਬਾਅਦ ਸਤਿਗੁਰਾਂ ਨੇ ਸਾਡੇ ਤੋਂ ਸ਼ੁਰੂ ਕਰਾਈ। ਜਿਨ੍ਹਾਂ ਨੂੰ ਲੋਕ ਪੰਥਕ ਪੰਥਕ ਕਹਿ ਕੇ ਵੋਟਾਂ ਪਾਉਂਦੇ ਸੀ, ਅੱਜ ਉਹ ਕਟਹਿਰੇ 'ਚ ਖੜੇ ਹੋ ਕੇ ਮੰਨ ਗਏ ਉਹ ਪੰਥਕ ਨਹੀਂ ਸੀ, ਉਹ ਨਚਾਰ ਲੋਕ ਸੀ।
ਹੂੰ
ਉਹ ਹਰ ਤਰ੍ਹਾਂ ਦੀ ਗੁਰੂ ਘਰ 'ਚ ਗਤੀਵਿਧੀ ਪੰਥ ਦੇ ਵਿਰੋਧ 'ਚ ਕਰਦੇ ਰਹੇ। jathedar ਸਾਹਿਬਾਨਾਂ ਦਾ ਜਿਹੜਾ ਅਦਬ ਸੀ ਮਿੱਟੀ 'ਚ ਮਿਲਿਆ, ਤਖਤਾਂ ਦੀ ਸੁਤੰਤਰਤਾ ਖਤਮ ਕੀਤੀ, ਗੋਲਕ ਚੋਰੀ ਜੋ ਕੁਝ ਵੀ ਸੀ ਉਹ ਸਾਰਾ ਕੁਝ ਨੰਗਾ ਹੋਇਆ।
ਹੂੰ
ਅੱਜ ਉਹ ਲੋਕ ਹਾਸ਼ੀਏ ਤੇ ਆ ਗਏ ਆ। ਇਹ ਸਾਡੀ ਸਫਲਤਾ ਹੈ। ਤੇ ਵੱਡੀ ਸਫਲਤਾ ਇਹ ਹੈ ਕਿ ਹੁਣ ਅੱਜ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਏਕਤਾ ਦੀ, ਮੈਨੂੰ ਲੱਗਦਾ ਇਹ ਸਾਡੀ ਸਭ ਤੋਂ ਵੱਡੀ ਗੱਲ ਹੋਊਗੀ ਕਿ ਅਸੀਂ ਆਪਣੇ ਭਰਾਵਾਂ 'ਚ ਏਕਤਾ ਦਾ ਸੁਨੇਹਾ ਲੈ ਕੇ ਚੱਲੇ ਹਾਂ।
ਵਡਾਲਾ ਸਾਹਿਬ, ਦੋ ਸਵਾਲ ਨੇ, ਹੈ ਥੋੜੇ ਨਿੱਜੀ ਨੇ, ਪਰ ਲੋਕ ਜਿਹੜੇ ਨੇ ਇਹਨਾਂ ਸਵਾਲਾਂ ਦੀ ਡਿਮਾਂਡ ਰੱਖਦੇ ਨੇ। SGPC ਤੋਂ ਤੁਸੀਂ ਬਾਹਰ ਹੋ, ਕੀ ਤੁਹਾਨੂੰ ਪੈਨਸ਼ਨ ਆਉਂਦੀ ਹਜੇ ਵੀ SGPC ਵੱਲੋਂ?
ਮੇਰੀ ਪੈਨਸ਼ਨ ਗੁਰੂ ਪੰਥ ਹੈ।
ਹੂੰ
ਜਦੋਂ ਮੈਂ ਵਾਜਾ ਖੋਲ੍ਹ ਕੇ ਕੀਰਤਨ ਕਰਦਾ ਹੈ ਨਾ, ਉਹ ਜਿਹੜੇ ਦਸ ਦਸ ਰੁਪਈਏ ਜਾਂ ਵੀਹ ਰੁਪਈਏ ਸੌ ਰੁਪਈਏ ਮੇਰੇ ਵਾਜੇ ਤੇ ਰੱਖ ਦਿੰਦੇ ਆ, ਉਹ ਮੇਰੀ ਪੈਨਸ਼ਨ ਹੈ। ਔਰ ਉਹ ਪੈਨਸ਼ਨ ਪੰਥ ਦੀ ਹੈ, ਨਾ ਸਰਕਾਰ ਦੀ ਹੈ। ਸਰਕਾਰ ਨੇ ਦਿੱਤੀ ਹੁੰਦੀ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੇ ਲਾਈ ਹੁੰਦੀ ਤੇ ਸ਼ਾਇਦ ਉਹ ਬੰਦ ਹੋ ਜਾਂਦੀ ਹੈ ਨਾ।
ਹੂੰ
ਪਰ ਇਹ ਜਿਹੜੀ ਪੈਨਸ਼ਨ ਸਾਡੀ ਹੈ, ਇਹ ਗੁਰੂ ਪੰਥ ਤੇ ਗੁਰੂ ਗ੍ਰੰਥ ਦੀ ਹੈ। ਇਹ ਸ਼ੁਰੂ ਤਾਂ ਹੋ ਜਾਂਦੀ ਹੈ ਪਰ ਇਹ ਬੰਦ ਨਹੀਂ ਹੁੰਦੀ।
ਲੋਕ ਤਾਂ ਤੁਹਾਡੇ ਖਿਲਾਫ ਇਹ ਵੀ ਪੋਸਟਾਂ ਪਾਉਂਦੇ ਨੇ, ਕਹਿੰਦੇ ਕਿ ਵਡਾਲਾ ਸਾਹਿਬ ਦੇ ਤਾਂ ਰਿਸ਼ਤੇਦਾਰ ਵੀ ਬੜੇ SGPC ਦੇ ਵਿੱਚ ਲੱਗੇ ਹੋਏ ਨੇ, ਵੱਡਿਆਂ ਅਹੁਦਿਆਂ ਦੇ ਉੱਤੇ ਕੰਮ ਕਰ ਰਹੇ ਨੇ, ਤਾਂ ਕਹਿੰਦੇ ਵੀ ਖਾਣਾ ਵੀ ਉੱਥੋਂ ਹੀ ਹੈ ਤੇ ਭੰਡਦੇ ਵੀ SGPC ਨੂੰ ਨੇ।
ਉਹਨਾਂ ਵੀਰਾਂ ਦੀ ਮਾਨਸਿਕਤਾ ਗਰੀਬ ਹੈ। ਜੇ ਥੋੜੀ ਬਹੁਤੀ ਵੀ ਸਮਝ ਹੁੰਦੀ ਤਾਂ ਬੋਲਣ ਤੋਂ ਪਹਿਲਾਂ ਜ਼ਰੂਰ ਸੋਚਦੇ। ਪਹਿਲੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਤਾਂ ਪਰਿਵਾਰ ਦੀ ਇੱਕ ਦੀ ਹੈ, ਫਿਰ ਤਾਂ ਤੁਸੀਂ ਮੇਰੇ ਰਿਸ਼ਤੇਦਾਰ ਕੱਢਦੇ ਹੋ, ਤੇ ਜੇ ਉਹ ਪੰਥ ਦੀ ਹੈ ਤੇ ਫਿਰ ਪੰਥ ਦੀ ਬਣਾਈ ਹੋਈ ਸੰਸਥਾ 'ਚ ਕੋਈ ਵੀ ਰਹਿ ਸਕਦਾ ਹੈ।
ਹੂੰ
ਦੂਸਰੀ ਗੱਲ ਆ ਗਈ ਕਿ ਪਰਿਵਾਰਵਾਦ ਦੀ ਜਿਹੜੀ ਤੁਸੀਂ ਵਾਰ-ਵਾਰ ਗੱਲ ਕਰਦੇ ਹੋ, ਉੱਥੇ ਹੁਣ ਕੋਈ ਵੀ ਕੰਮ ਕਰ ਰਿਹਾ ਤੇ ਕਿਸੇ ਨੂੰ ਕੋਈ ਕਿੰਤੂ ਨਹੀਂ, ਹਨਾ। ਪਰ ਮੈਨੂੰ ਤੁਸੀਂ ਉੱਥੇ ਲਿਆ ਕੇ ਘਸੋੜ ਰਹੇ ਹੋ, ਤੁਹਾਡੇ ਰਿਸ਼ਤੇਦਾਰ ਆ। ਹੁਣ ਮੈਨੂੰ ਹਰੇਕ ਬੰਦਾ ਸੰਗਤ ਦਾ ਵੀ ਮਿਲਦਾ ਆ ਵੀ ਇਹ ਸਾਡੇ ਨੇ, ਅਸੀਂ ਉਹਨਾਂ ਦੇ ਆ। ਤੇ ਗੱਲ ਉੱਥੇ ਆ ਜਾਂਦੀ ਆ ਕਿ ਤੁਸੀਂ ਜੇਕਰ ਵਾਕਈ ਸ਼੍ਰੋਮਣੀ ਕਮੇਟੀ ਪੰਥ ਦੀ ਹੈ ਤੇ ਫਿਰ ਤੇ ਤੁਹਾਨੂੰ ਇਹ ਕਿੰਤੂ ਕਰਨ ਦਾ ਕੋਈ ਹੱਕ ਨਹੀਂ।
ਹੂੰ
ਇਹ ਮਾਨਸਿਕਤਾ ਗਰੀਬ ਦੀ ਨਿਸ਼ਾਨੀ ਹੈ। ਉੱਥੇ ਕੋਈ ਵੀ ਲੱਗਾ ਰਵੇ, ਸਾਨੂੰ ਕੀ ਦਿੱਕਤ ਆ। ਤੇ ਮੈਨੂੰ ਇਹ ਤਾਂ ਤੁਸੀਂ ਕਹਿ ਦਿੱਤਾ ਵੀ ਭਾਈ ਬਲਦੇਵ ਸਿੰਘ ਦੇ ਰਿਸ਼ਤੇਦਾਰ ਲੱਗੇ ਨੇ।
ਤੁਹਾਡੀ ਜ਼ਬਾਨ ਮੇਰੇ ਵਰੀ ਕਿਉਂ ਬੰਦ ਹੋ ਗਈ ਵੀ ਬਲਦੇਵ ਸਿੰਘ ਨੂੰ ਕਿਹੜੀ ਵਜ੍ਹਾ ਕਾਰਨ ਕੱਢਿਆ, ਡਿਸਮਿਸ ਕੀਤਾ ਹੈ ਵਜ੍ਹਾ? ਫਿਰ ਇਹਨਾਂ ਮਹਾਂਪੁਰਸ਼ਾਂ ਨੂੰ ਇਹ ਜ਼ਰੂਰ ਦੱਸਿਓ ਕਿ ਮੈਂ ਸ਼੍ਰੋਮਣੀ ਕਮੇਟੀ ਨੂੰ ਅੱਜ ਤੱਕ ਕਦੇ ਵੀ ਨਹੀਂ ਭੰਡਿਆ। ਸ਼੍ਰੋਮਣੀ ਕਮੇਟੀ ਨੂੰ ਚੰਬੜੇ ਹੋਏ ਮਸੰਦਾਂ ਨੂੰ ਭੰਡਦਾ, ਭੰਡਦਾ ਵੀ ਨਹੀਂ, ਸੱਚ ਬੋਲਦਾ ਆ, ਔਰ ਉਹ ਸੱਚ ਉਹਨਾਂ ਨੂੰ ਝੂਠ ਲੱਗ ਰਿਹਾ ਕਿ ਸਾਡੇ ਖਿਲਾਫ ਹੈ।
ਹੂੰ
ਪਰ ਜੋ ਮੈਂ ਕਹਿ ਰਿਹਾ ਸਾਂ ਤੇ ਜਿਹਨੂੰ ਇਹ ਭੰਡ ਪੂਣਾ ਕਹਿ ਰਿਹਾ, ਮੈਂ ਹੀ ਕਹਿ ਰਿਹਾ ਸੀ ਇਹ ਗੋਲਕ ਚੋਰ ਨੇ, ਇਹਨਾਂ ਗੁਰੂ ਸਾਹਿਬ ਦੇ ਸਰੂਪ ਚੋਰੀ ਵਿੱਚ ਇਹ ਬੰਦੀ ਸਿੰਘਾਂ ਦੇ ਖਿਲਾਫ ਭੁਗਤੇ, ਇਹਨਾਂ ਪੰਜਾਬ ਦੇ ਮੁੰਡੇ ਮਾਰੇ, ਇਹਨਾਂ ਪੰਜਾਬ ਤੇ ਪੰਥ ਦਾ ਸਤਿਆਨਾਸ਼ ਕੀਤਾ, ਇਹੀ ਕਹਿ ਰਿਹਾ ਸਾਂ ਨਾ। ਤੇ ਹੁਣ ਹੁਣ ਮੈਂ ਇੱਕ ਮਿੰਟ ਗੱਲ ਮੈਂ ਉਹ
ਗੁਰੂ ਮਹਾਰਾਜ ਦੇ ਸਰੂਪਾਂ ਨੂੰ ਲੈ ਕੇ ਵੀ ਤੁਸੀਂ ਮੋਰਚਾ ਲਾਇਆ ਸੀ, ਪਰ ਹੱਲ ਕੀ ਨਿਕਲਿਆ? ਗੱਲ ਤੇ ਹੱਲ ਦੀ ਹੈ ਨਾ, ਹੱਲ ਦੱਸੋ।
ਮੈਂ ਉਹ ਗੱਲ ਪੂਰੀ ਕਰਦੇ ਆ ਕਿ ਜਿਹੜੀ ਉਹ ਗੱਲ ਇਹ ਕਰ ਰਹੇ ਸੀ ਪੰਜ ਦਸ ਸਾਲ ਤੋਂ ਮੈਂ ਵੀ ਕਰਦਾ ਹੁੰਦਾ ਆ, ਹੁਣ ਉਹੀ ਗੱਲ ਸੁਖਬੀਰ ਬਾਦਲ akal takhat ਤੇ ਖਲੋ ਕੇ ਮੰਨ ਗਿਆ। ਤੇ ਕੀ ਹੁਣ ਇਹ ਕਹਿਣਗੇ ਕਿ Bhai Vadala ਸੱਚ ਬੋਲਦਾ ਸੀਗਾ?
ਹੂੰ
ਫਿਰ ਕਹਿਣ ਨਾ ਹੁਣ, ਕਿਉਂਕਿ ਹੁਣ ਉਹ ਗੱਲ ਤਾਂ ਹੀ ਮੰਨ ਗਏ, ਹੁਣ ਇਹ ਤੇ ਭੰਡਣ ਵਾਲੀ ਕੋਈ ਗੱਲ ਨਹੀਂ ਰਹਿ ਗਈ।
ਹੂੰ
ਰਹੀ ਗੱਲ ਜਿਹੜੀ ਪੰਜ ਸੌ ਪੰਜ ਸਾਲ ਤੋਂ ਅਸੀਂ ਬੈਠੇ ਆ, ਤੇ ਤੁਹਾਡਾ ਸਵਾਲ ਇਹ ਮੈਨੂੰ ਆ ਕਿ ਤੁਹਾਨੂੰ ਹੁਣ ਤੱਕ ਉੱਥੋਂ ਕੀ ਲੱਭਿਆ? ਤੁਹਾਡਾ ਸਵਾਲ ਮੈਨੂੰ ਨਹੀਂ ਸੀ ਬਣਦਾ, ਇਹ ਮੁੱਖ ਮੰਤਰੀ ਨੂੰ ਕਰਨਾ ਬਣਦਾ ਸੀ। ਤੁਹਾਡਾ ਸਵਾਲ ਤੁਹਾਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਰਨਾ ਬਣਦਾ ਸੀ, ਤਖਤਾਂ ਦੇ jathedar ਨੂੰ ਕਰਨਾ ਬਣਦਾ ਸੀ ਕਿ ਤੁਸੀਂ ਲੋਕਾਂ ਨੇ ਪੜਤਾਲ ਕਰਾਈ, ਤੁਸੀਂ ਲੋਕਾਂ ਨੇ ਕਮਿਸ਼ਨ ਬਿਠਾਇਆ, ਤੁਸੀਂ ਲੋਕਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਇਹਨਾਂ ਤੇ ਫੌਜਦਾਰੀ ਮੁਕੱਦਮੇ ਦਰਜ ਕਰਾਂਗੇ, ਤੁਸੀਂ ਨਹੀਂ ਕੀਤੇ।
ਹੂੰ
ਉਹ ਜਿਹੜੇ ਪੰਜ ਸਾਲ ਤੋਂ ਬੈਠੇ ਨੇ ਕਿ ਉਹ ਬੰਦੇ ਨਹੀਂ? ਉਹਨਾਂ ਦਾ ਕੋਈ ਹੱਕ ਨਹੀਂ? ਉਹ ਕੋਈ ਨਿੱਜੀ ਨੌਕਰੀ ਲਈ ਬੈਠੇ ਆ? ਇਹ ਸਵਾਲ ਮੈਨੂੰ ਕਰਨ ਦੀ ਬਜਾਏ ਮੇਰੀ ਭੈਣ ਮੁੱਖ ਮੰਤਰੀ ਨੂੰ ਕਰਦੀ, ਪ੍ਰਧਾਨ ਨੂੰ, ਧਾਮੀ ਨੂੰ ਕਰਦੀ, jathedar akal takhat ਨੂੰ ਕਰਦੀ।
ਜੀ ਬਿਲਕੁਲ, ਇਹ ਸਵਾਲ ਸਭ ਨੂੰ ਹੋਣਾ ਚਾਹੀਦਾ। ਜਿਵੇਂ ਜਿਵੇਂ ਸਾਡੇ ਕੋਲ ਜਿਹੜੀ ਜਿਹੜੀ ਸ਼ਖਸੀਅਤ ਆਊਗੀ, ਹਰ ਕਿਸੇ ਨੂੰ ਪੁੱਛਿਆ ਜਾਊਗਾ।
ਮੈਨੂੰ ਤਾਂ ਤੁਸੀਂ ਮੈਨੂੰ ਤਾਂ ਤੁਸੀਂ ਸ਼ਾਬਾਸ਼ ਦਿਓ ਵੀ ਪੰਜ ਸਾਲ ਹੋ ਗਏ ਆ ਵੀ ਭਾਈ ਤੂੰ ਬੈਠਾ ਕਿਵੇਂ ਆ, ਤੇਰੇ ਮਗਰ ਤਾਂ ਕੋਈ ਹੈ ਨਹੀਂ।
ਹੂੰ ਜੀ ਹੂੰ
ਤੇ ਉੱਥੇ ਆ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਅੱਜ ਨਾਲ ਸਾਡੇ ਖੜੀਆਂ, ਬਜ਼ੁਰਗ, ਇਹਨਾਂ ਸਿਰ ਤੇ ਪੰਜ ਸਾਲ ਤੋਂ ਅਸੀਂ ਬੈਠੇ ਹੋਏ ਆ।
ਪਰ ਕੀ ਆਸ ਹੈ ਤੁਹਾਨੂੰ ਵੀ ਅੱਗੇ ਆਉਣ ਵਾਲੇ ਸਮੇਂ 'ਚ ਕਿੰਨੀ ਕੁ ਜਲਦੀ ਤੁਹਾਨੂੰ ਇਹਦਾ ਕੋਈ ਹੱਲ ਨਜ਼ਰ ਆ ਜਾਊਗਾ? ਕਿਉਂਕਿ ਜੇ ਬੈਠੇ ਆ, ਹੱਲ ਤਾਂ ਨਿਕਲਣਾ ਚਾਹੀਦਾ ਨਾ ਕੋਈ।
ਇਹ ਅਦਾਲਤ ਨੇ ਸੋਚਣਾ ਹੈ, ਸਰਕਾਰ ਨੇ ਸੋਚਣਾ ਹੈ, ਪ੍ਰਸ਼ਾਸਨ ਨੇ ਸੋਚਣਾ ਹੈ, ਤਖਤਾਂ ਦੇ ਜਥੇਦਾਰਾਂ ਤੇ ਧਾਮੀ ਐਂਡ ਕੰਪਨੀ ਨੇ ਸੋਚਣਾ ਆ ਕਿ ਜਮਹੂਰੀਅਤ ਦਾ ਘਾਣ ਇਹਨਾਂ ਕੀਤਾ ਹੈ, ਸੰਵਿਧਾਨ ਕਾਨੂੰਨ ਤੇ ਗੁਰਪੰਥ ਦੇ ਖਿਲਾਫ ਇਹ ਗਏ ਨੇ, ਇਹ ਇਹਨਾਂ ਨੇ ਸੋਚਣਾ ਹੈ ਵੀ ਹੁਣ ਸੁਪਰੀਮ ਕੋਰਟ ਦੀ ਸਟੇਟਮੈਂਟ ਤੇ ਸਤਕਾਰ ਐਕਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਸ ਦੇ ਅਨੁਸਾਰ ਪ੍ਰਸ਼ਾਸਨ ਸਰਕਾਰ ਕੰਮ ਨਹੀਂ ਕਰਦੀ ਤੇ ਜ਼ਿੰਮੇਵਾਰ ਇਹ ਨਹੀਂ, ਅਸੀਂ ਥੋੜਾ ਹੈ।
ਹੂੰ ਹੂੰ
ਤੇ ਇਹਨਾਂ ਨੇ ਵੇਖਣਾ ਹੈ ਵੀ ਸੁਪਰੀਮ ਕੋਰਟ ਨੂੰ ਟਿੱਚ ਸਮਝਦੇ ਨੇ ਕਿ ਜੇ ਸੁਪਰੀਮ ਕੋਰਟ ਸਮਝਦੇ ਨੇ ਫਿਰ ਤੁਰੰਤ ਕਾਰਵਾਈ ਕਰਨ।
ਹੂੰ ਅੱਛਾ, ਸੋਸ਼ਲ ਮੀਡੀਆ ਦੀ ਗੱਲ ਕਰੀਏ, ਤੁਸੀਂ ਵੀ ਲੰਬੇ ਸਮੇਂ ਤੋਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹੋ। ਸੋਸ਼ਲ ਮੀਡੀਆ ਤੇ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਕੂੜ ਪ੍ਰਚਾਰ ਹੋ ਰਿਹਾ, ਜ਼ਹਿਰ ਪੂਰਾ ਚੰਗੇ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਫੈਲਾਇਆ ਜਾ ਰਿਹਾ। ਉਹਨਾਂ ਚੀਜ਼ਾਂ ਨੂੰ ਜਾਂ ਉਹਨਾਂ ਚੀਜ਼ਾਂ ਨੂੰ ਨੱਥ ਪਾਉਣ ਲਈ ਤੁਸੀਂ ਆਪਣੇ ਵੱਲੋਂ ਕੀ ਕਾਰਜ ਕਰ ਰਹੇ ਹੋ?
ਉਹਨਾਂ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਜੇ ਕੋਈ ਇਮੋਸ਼ਨਲ ਬਲੈਕਮੇਲ ਹੋਇਆ ਜਾਂ ਜਜ਼ਬਾਤੀ ਹੋ ਕੇ ਕਿਸੇ ਮੈਸੇਜ ਦੇ ਉੱਤੇ ਉਹ ਖਾਲਿਸਤਾਨ ਲਿਖ ਦਿੰਦਾ ਹੈ ਤੇ ਤੁਸੀਂ ਰਾਤੋਂ ਰਾਤ ਚੱਕ ਕੇ ਦਿੱਲੀ ਤੇ ਡਿਬਰੂਗੜ੍ਹ ਪਹੁੰਚਾ ਦਿੰਦੇ ਹੋ। ਇਹ ਨਹੀਂ ਦੀਂਹਦੇ ਤੁਹਾਨੂੰ। ਇਹਨਾਂ ਤੇ ਸਕੰਜਾ ਸਰਕਾਰ ਕਸੇ, ਸਰਕਾਰ ਇਹਨਾਂ ਨੂੰ ਨੱਥ ਪਾਵੇ, ਅਸੀਂ ਨਾਲ ਆ ਤੁਹਾਡੇ। ਅਸੀਂ ਨਹੀਂ ਚਾਹੁੰਦੇ ਭੜਕਾਊ ਪ੍ਰਚਾਰ ਸੋਸ਼ਲ ਮੀਡੀਆ ਤੇ ਹੋਵੇ।
ਆਖਰੀ ਸਵਾਲ ਹੈ ਮੇਰਾ, ਖਨੌਰੀ ਬਾਰਡਰ ਤੁਸੀਂ ਜਾਂਦੇ ਹੋ, ਜਗਜੀਤ ਸਿੰਘ ਡੱਲੇਵਾਲ ਨੂੰ ਬਹੁਤ ਤੁਸੀਂ ਸਪੋਰਟ ਕੀਤੀ ਹੈ, ਪਰ ਕੀ ਸਿੱਖੀ ਸਿਧਾਂਤਾਂ ਦੇ ਮੁਤਾਬਕ ਜੇ ਸੋਚਿਆ ਜਾਵੇ ਤਾਂ ਭੁੱਖ ਹੜਤਾਲ ਜਾਇਜ਼ ਹੈ?
ਅਸੀਂ ਇੱਥੇ ਦੇਖਣਾ ਆ ਕਿ ਇਹ ਤਾਂ ਮੈਂ ਪਹਿਲੇ ਦਿਨ ਤੋਂ ਹੀ ਕਹਿ ਚੁੱਕਾ ਸੀਗਾ ਕਿ ਭੁੱਖ ਹੜਤਾਲ ਮਰਨ ਵਰਤ ਸਿੱਖੀ 'ਚ ਹੈ ਨਹੀਂ ਪਰ ਮੰਨ ਲਓ ਡੱਲੇਵਾਲ ਸਾਹਿਬ ਏ ਕੇ ਸੰਤਾਲੀ ਲੈ ਕੇ ਤਾਂ ਲੜਨੋਂ ਰਹੇ, ਜਾਂ ਉਹਨਾਂ ਨੂੰ ਉਹ ਦੇ ਦਈਏ ਵੀ ਮਾਰੋ ਗੋਲੀ ਜਾ ਕੇ ਉੱਥੇ, ਜੇ ਜਾਂ ਤੁਹਾਨੂੰ ਠੋਕਣਗੇ ਜਾਂ ਤੁਸੀਂ ਠੋਕਦੇ ਹੋ, ਇਹ ਤਾਂ ਆਪਾਂ ਕਹਿ ਨਹੀਂ ਸਕਦੇ।
ਜੀ,
ਕਾਨੂੰਨ ਮੁਤਾਬਕ ਤੁਸੀਂ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਸਕਦੇ ਹੋ। ਹੁਣ ਉਸ ਬੰਦੇ ਨੂੰ ਸਾਲ ਹੋ ਗਿਆ ਸੜਕ ਤੇ ਬੈਠਿਆਂ ਨੂੰ, ਸਰਕਾਰ ਨਹੀਂ ਸੁਣੀ। ਸਰਕਾਰ ਸਿੱਖ ਵੇਖ ਰਹੀ ਵੀ ਸਿੱਖ ਨੇ, ਇਸ ਲਈ ਇੱਥੇ ਆਉਣ ਦੀ ਲੋੜ ਨਹੀਂ। ਅੰਨਾ ਹਜ਼ਾਰੇ ਹੁੰਦਾ ਤੇ ਪਹੁੰਚ ਜਾਣਾ ਸੀ। ਔਰ ਇਹ ਸਾਡਾ ਰੋਸ ਹੈ ਸਰਕਾਰ ਪ੍ਰਤੀ ਵੀ ਸਿੱਖਾਂ ਨਾਲ ਵਿਤਕਰਾ ਹੋ ਰਿਹਾ ਹੈ। ਹੁਣ ਜਦੋਂ ਸਿੱਖ ਨੂੰ ਇੰਨਾ ਕੁ ਪਰੇਸ਼ਾਨ ਕਰਤਾ ਆ ਕਿ ਉਹ ਸਿੱਧਾ ਲੜ ਮਰਨ ਨਾਲੋਂ ਸ਼ਾਂਤਮਈ ਹੀ ਪ੍ਰਦਰਸ਼ਨ ਕਰ ਸਕਦਾ ਹੈ, ਉਹਦੀ ਗੱਲ ਨਹੀਂ ਸੁਣੀ, ਉਹਨੇ ਮਰਨ ਵਰਤ ਦਾ ਫੈਸਲਾ ਲੈ ਲਿਆ। ਮੈਂ ਉਹਦੇ ਨਾਲ ਨਹੀਂ ਸਹਿਮਤ, ਪਰ ਮੈਂ ਡੱਲੇਵਾਲ ਦੇ ਮਗਰ ਇਸ ਕਰਕੇ ਆ ਕਿਉਂਕਿ ਜਿਹੜੀ ਉਹਨੇ ਮੰਗ ਰੱਖੀ ਹੋਈ ਹੈ ਉਹ ਪੰਜਾਬ ਦੇ ਪਾਣੀ ਨੇ, ਪੰਜਾਬ ਦਾ ਭਵਿੱਖ ਹੈ, ਮਜ਼ਦੂਰ ਤੇ ਗਰੀਬ ਕਿਸਾਨਾਂ ਦੀ ਉਹਦੇ 'ਚ ਜ਼ਿੰਦਗੀ ਹੈ ਜਿਹੜੇ ਰੋਜ਼ ਖੁਦਕੁਸ਼ੀਆਂ ਦੇ ਸ਼ਿਕਾਰ ਹੁੰਦੇ ਨੇ। ਇਸ ਲਈ ਸਾਨੂੰ ਮਰਨ ਵਰਤ ਰੱਖਣਾ ਕਿ ਨਹੀਂ ਰੱਖਣਾ, ਜਿਹੜੇ ਇੱਥੇ ਰੌਲਾ ਪਾ ਰਹੇ ਆ ਉਹਨਾਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚੋ, ਉਹਦਾ ਮਰਨ ਵਰਤ ਤੋੜੋ, ਉਹਦੀ ਸਪੋਰਟ ਕਰੋ, ਤਾਂ ਕਿ ਮੋਦੀ ਪ੍ਰਧਾਨ ਮੰਤਰੀ ਨੇ ਜਿਹੜੀ ਗੱਲ ਖੁਦ ਦੋ ਹਜ਼ਾਰ ਚੌਦਾਂ ਚ ਲਿਖ ਕੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਣਾ ਨੂੰ ਲਿਖ ਕੇ ਕਿਹਾ ਸੀਗਾ ਕਿ ਐਮ ਐਸ ਪੀ ਕਾਨੂੰਨ ਗਰੰਟੀ ਕਿਸਾਨਾਂ ਦੇ ਲਈ ਬਣਾਇਆ ਜਾਏ, ਉਹ ਮੰਗ ਉਦੋਂ ਇਹ ਕਰਦੇ ਸੀਗੇ, ਅੱਜ ਉਹ ਗੱਲ ਜਿਹੜੀ ਹੈ ਮੋਦੀ ਖੁਦ ਕਰ ਸਕਣ। ਅੱਜ ਉਹ ਝੂਠ ਦੀ ਰਾਜਨੀਤੀ ਛੱਡ ਕੇ ਸੱਚ ਦੀ ਕਰਨ।
ਇਹ ਸਾਰੀਆਂ ਹੁਣ ਪੰਥਕ ਧਿਰਾਂ ਜਿਹੜੀਆਂ ਇਕੱਤਰਤਾ ਇਹਨਾਂ ਦੀ ਕਦੋਂ ਹੋਏਗੀ ਤਾਂ ਕਦੋਂ ਇੱਕ ਝੰਡੇ ਥੱਲੇ ਆ ਕੇ ਆਪਣਾ ਅੰਦੋਲਨ ਇਕੱਠੇ ਹੋ ਕੇ ਸ਼ੁਰੂ ਕਰਨਗੀਆਂ? ਕਿਉਂਕਿ ਵਖਰੇਵਾਂਵਾਦ ਕਿਤੇ ਨਾ ਕਿਤੇ ਅ, ਜਿਹੜੇ ਸਾਡੇ ਘੱਟ ਗਿਣਤੀ ਆਲਰੇਡੀ ਸਿੱਖ ਹੈਗੇ ਨੇ, ਆਪਸ ਦੇ ਵਿੱਚ ਬਹੁ- ਆਪਸ 'ਚ ਹੀ ਲੜੀ ਜਾਂਦੇ ਆ, ਸਿੱਖ ਵਿਰੋਧੀ ਤਾਕਤਾਂ ਨਾਲ ਕਿੱਥੋਂ ਲੜਨਗੇ?
ਉਹ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਪਿਛਲੇ ਦਿਨੀ ਕਿਸਾਨ ਭਰਾ ਵੀ ਅਲੱਗ-ਅਲੱਗ ਸੀ। ਮੈਂ ਤਾਂ ਧਿਰ ਬਣ ਕੇ ਨਹੀਂ, ਸਹਿਯੋਗੀ ਬਣ ਕੇ ਬੇਨਤੀ ਕੀਤੀ ਤੇ ਮੁਬਾਰਕਬਾਦ ਉਹਨਾਂ ਨੇ ਕੌੜੇ ਸ਼ਬਦਾਂ ਨੂੰ ਵੀ ਪਰਵਾਨਿਆ, ਚਾਹੇ ਉਹ ਰਾਜੇਵਾਲ ਸੀ ਜਾਂ ਉਹ ਬਾਕੀ ਉਹਨਾਂ ਦੇ ਉਗਰਾਹਾਂ ਗਰੁੱਪ ਸੀ ਜਾਂ ਰੁਲਦੂ ਸਿੰਘ ਸੀ ਜਾਂ ਉਹ ਬਾਕੀ ਦੇ ਹਰਿਆਣੇ ਹਿਮਾਚਲ ਦੇ ਸਨ, ਪਰ ਉਹਨਾਂ ਨੇ ਸਾਰਿਆਂ ਨੇ ਉੱਥੇ ਜਾ ਕੇ ਹਾਜ਼ਰੀ ਲਵਾਈ ਹੈ। ਤੇ ਜੇ ਕਿਸਾਨ ਭਰਾ ਸਾਡੀ ਅਰਦਾਸ ਤੇ ਇਕੱਠੇ ਹੋ ਸਕਦੇ ਆ ਤੇ ਆਸ ਕਰਾਂਗੇ ਪੰਥ ਵੀ ਇਕੱਠਾ ਹੋਊ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਭਾਈ ਬਲਦੇਵ ਸਿੰਘ ਵਡਾਲਾ, ਜਿਨ੍ਹਾਂ ਦੇ ਨਾਲ ਪੰਥਕ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਹੈ ਤੇ ਇਹਨਾਂ ਨੇ ਕਾਫੀ ਮੁੱਦਿਆਂ ਤੇ ਆਪਣੇ ਵਿਚਾਰ ਰੱਖੇ ਨੇ। ਤੁਹਾਨੂੰ ਇਹਨਾਂ ਦੇ ਵਿਚਾਰ ਕਿਵੇਂ ਦੇ ਲੱਗੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, Surkhab media, ਜਲੰਧਰ।